ਦੇ ਕੋਈ ਸਾਡੀ ਮੰਥਲੀ ਮੀਟਿੰਗ ਹੁੰਦੀ ਹੈ ਜਿਹੜੀ ਕਿ ਅਸੀਂ ਮਗਰਲੇ 3-4 ਮਹੀਨਿਆਂ ਤੋਂ ਕਿਉਂਕਿ ਪਾਰਲੀਮੈਂਟ ਦੇ ਇਲੈਕਸ਼ਨ ਸੀਗੇ ਐਂਡ ਉਸ ਤੋਂ ਬਾਅਦ ਸਾਡਾ ਜਲੰਧਰ ਬਾਈ ਇਲੈਕਸ਼ਨ ਆ ਗਿਆ ਇਸ ਕਰਕੇ ਅਸੀਂ ਆਪਣੀ ਮੰਥਲੀ ਮੀਟਿੰਗ ਜਿਹੜੀ ਕਰਨੀ ਹੁੰਦੀ ਉਹ ਨਹੀਂ ਕਰ पाए ਸੋ ਅੱਜ ਸੈਸ਼ਨ ਤੋਂ ਬਾਅਦ ਸਾਰਿਆਂ ਨਾਲ ਸਲਾਹ ਕਰਕੇ ਅਸੀਂ ਇਹ ਮੀਟਿੰਗ ਰੱਖੀ ਹੈ ਜਿਹਦੇ ਵਿੱਚ ਸਾਡੀ ਚਰਚਾ ਹੁੰਦੀ ਹੈ ਕਿ ਆਉਣ ਵਾਲੇ ਇਸ਼ੂਜ਼ ਕੀ ਨੇ ਆਰਗੇਨਾਈਜੇਸ਼ਨ ਨੂੰ ਕਿਵੇਂ ਮਜ਼ਬੂਤ ਕਰਨਾ ਹੈ ਕੀ ਸਾਡੇ ਚ ਕਮੀਆਂ ਪੇਸ਼ੀਆਂ ਹੈਗੀਆਂ ਉਹਨਾਂ ਨੂੰ ਠੀਕ ਕਿਵੇਂ ਕਰਨਾ ਹੈ ਮੈਚੂਅਰ ਯੇ ਵਿੱਚ ਬਾਈ ਇਲੈਕਸ਼ਨ ਹੈ ਸਾਡੇ 4 ਉਹਨਾਂ ਤੇ ਸਾਡੀ ਕੀ ਭੂਮਿਕਾ ਹੋਣੀ ਚਾਹੀਦੀ ਹੈ ਕਿੱਦਾਂ ਅਸੀਂ ਚੋਣ ਲੜਨਾ ਹੈ ਉਹ ਸਾਰੀਆਂ ਗੱਲਾਂ ਤੇ ਸਾਡੇ ਸਾਰੇ ਜਿਹੜੇ ਬਰਿਸ਼ ਲੀਡਰ ਸਾਹਿਬਾਨ ਨੇ ਉਹ ਆਪਣੇ ਆਪਣੇ ਵਿਚਾਰ ਰੱਖਦੇ ਨੇ ਕਿਉਂਕਿ ਔਰ ਸਾਨੂੰ ਹਰ ਹਲਕੇ ਦੀ ਹੈ ਜਿਹੜੀ ਉਹ ਤਕਰੀਬਨ ਜਾਣਕਾਰੀ ਮਿਲ ਜਾਂਦੀ ਹੈ ਇਸ ਮੀਟਿੰਗ ਸੋ ਇਹ ਡਿਲੇ ਸੀਗੀ ਉਲਟਾ ਪਾਰਲੀਮੈਂਟ ਤੋਂ ਬਾਅਦ ਹੋਈ ਨਹੀਂ ਡਿਸਟ੍ਰਿਕਟ ਕਮੇਟੀਆਂ ਦੀ ਸਾਡੀ ਹਰ ਮੰਥਲੀ ਮੀਟਿੰਗਜ਼ ਹੁੰਦੀ ਹੈ ਬਲੌਕ ਦੀ ਹੁੰਦੀ ਹੈ ਸੋ ਇਸ ਕਰਕੇ ਉਹ ਡਿਸਟ੍ਰਿਕਟਸ ਦੀਆਂ ਤਾਂ ਹੋ ਗਈਆਂ ਸੀ ਲੇਕਿਨ ਕੰਟੈਸਟਡ ਕੈਂਡੀਡੇਟਸ ਅੰਡ ਜਿਹੜੇ ਸੀਨੀਅਰ ਲੀਡਰਸ ਨੇ ਉਹ ਮੀਟਿੰਗ ਨਹੀਂ ਹੋ ਪਾਈ ਸੀ ਸੋ ਇਸ ਕਰਕੇ ਅੱਜ ਮੀਟਿੰਗ ਰੱਖੀ ਹੈ ਕੱਲ ਸਰ ਜਿਹੜਾ ਮੈਂਬਰਸ਼ਿਪ ਮੀਟਿੰਗ ਦੇ ਵਿੱਚ ਜਕਰ ਸਾਹਿਬ ਨੇ ਸਪੱਸ਼ਟ ਕਰਕੇ ਕਿ ਵਿਧਾਨ ਸਭਾ ਦੇ ਵਿੱਚ ਵੀ ਔਰ ਬਾਹਰ ਵੀ ਇਹ ਦੋਨੋਂ ਰਲੇ ਹੋਏ ਆ ਮੌਜੂਦਾ ਸਰਕਾਰ ਔਰ ਆਪੋਜੀਸ਼ਨ ਰੱਖਣਾ ਹੈ ਦੇਖੋ ਹੁਣ ਜਾਖੜ ਸਾਹਿਬ ਮੈਂ ਉਹਨਾਂ ਬਾਰੇ ਕੁਝ ਕਹਿਣਾ ਨਹੀਂ ਚਾਹੁੰਦਾ ਉਹਨਾਂ ਨੂੰ ਤਾਂ ਨੈਤਿਕ ਕੋਈ ਅਧਿਕਾਰ ਹੀ ਨਹੀਂ ਰਿਹਾ ਜਿਸ ਵਿਅਕਤੀ ਨੇ ਪਹਿਲਾਂ ਕਾਂਗਰਸ ਦੇ ਬਤੌਰ ਪ੍ਰਧਾਨ ਰਹੇ ਔਰ ਕੈਂਪੇਨ ਕਮੇਟੀ ਦੇ ਚੇਅਰਮੈਨ ਰਹੇ ਪੂਰੀ ਕਾਂਗਰਸ ਦਾ ਜੋ ਜਨਾਜਾ ਕੱਢਿਆ ਉਹਨਾਂ ਲੋਕਾਂ ਨੇ ਪ੍ਰਾਈਮ ਪੋਸਟ ਤੇ ਹੁੰਦੇ ਰਿਆ 4 ਸਾਲ ਤੋਂ ਪੰਜਾਬ ਦੇ ਪ੍ਰਧਾਨ ਰਹਿ ਗਏ ਤਕਰੀਬਨ ਫਿਰ ਕੈਂਪੇਨ ਕਮੇਟੀ ਦੇ ਚੇਅਰਮੈਨ ਸੀਗੇ ਤੇ ਜਾਨ ਬੁਝ ਕੇ ਉਹਨਾਂ ਲੋਗਾ ਨੇ ਕਾਂਗਰਸ ਨੂੰ ਹਰਾਉਣ ਦਾ ਕੰਮ ਕੀਤਾ ਕਿਉਂਕਿ ਬੀਜੇਪੀ ਨਾਲ ਅੰਦਰ ਖਾਤੇ ਕਾਂਗਰਸ ਚ ਹੁੰਦਿਆ ਰਲੇ ਹੋਏ ਸਨ ਤਾਂ ਹੀ ਕਦੇ ਕਿਆ ਹਿੰਦੂ ਦੀ ਗੱਲ ਕਰਦੇ ਸਨ ਹਿੰਦੂ ਵਾਸਤੇ ਕੋਈ ਜਗ੍ਹਾ ਨਹੀਂ ਹੈ ਜਦਕਿ ਹੋਂ ਜਖੜ ਸਾਹਿਬ ਇੱਕ ਵੀ ਸ਼ਬਦ ਨਹੀਂ ਬੋਲੇ ਬਤੌਰ ਪ੍ਰਧਾਨ ਉਹਨਾਂ ਨੂੰ ਕੋਈ ਹੋਰ ਜ਼ਿੰਮੇਵਾਰੀ ਨਹੀਂ ਦਿੱਤੀ ਗਈ ਲੱਗਦਾ ਸੀਗਾ ਕਿ ਸੈਂਟਰ ਦੇ ਵਿੱਚ ਗਵਰਨਮੈਂਟ ਚ ਉਹਨੂੰ ਉਹਨਾਂ ਨੂੰ ਜ਼ਿੰਮੇਵਾਰੀ ਦਿੱਤੀ ਜਾਊਗੀ ਹੁਣ ਕਿਉਂ ਨਹੀਂ ਗਿਆ ਗਿਆ ਕਿ ਬੀਜੇਪੀ ਨੇ ਕਿਸੇ ਹਿੰਦੂ ਨੂੰ ਕੋਈ ਇਮਤ ਨਹੀਂ ਦਿੱਤੀ ਸੋ ਮੇਰੇ ਕਹਿਣ ਦਾ ਮਤਲਬ ਹੈਗਾ ਕਿ 26 ਸਾਲਾਂ ਬਾਅਦ ਪਹਿਲੀ ਵਾਰ ਹੀ ਜਾਖੜ ਸਾਹਿਬ ਦੇ ਪ੍ਰਧਾਨ ਹੁੰਦਿਆਂ 1 ਵੀ ਸੀਟ ਭਾਜਪਾ ਨਹੀਂ ਜਿੱਤੀ ਅਦਰਵਾਈਜ਼ ਸਨੀ ਦੇਵਾਲ ਕਦੇ ਜਿੱਤ ਗਿਆ ਕਦੇ ਗਰਦਾਸਪੁਰ ਜਿੱਤ ਗਈ ਕਦੇ ਹਸ਼ਿਆਰਪੁਰ ਜਿੱਤ ਗਈ ਪਹਿਲੀ ਵਾਰੀ ਰਿਕਾਰਡ ਕਾਇਮ ਕੀਤਾ ਜਾਖੜ ਸਾਹਿਬ ਨੇ ਔਰ ਜਾਖੜ ਸਾਹਿਬ ਆਪ ਜਿੱਥੋਂ ਦੇ ਫਰੂਜ਼ਪੁਰ ਦੇ ਉੱਥੇ ਵੀ ਭਾਜਪਾ ਹਾਰੀ ਹੈ ਸੋ ਮੇਰੇ ਕਹਿਣ ਦਾ ਮਤਲਬ ਹੈ ਨੈਤਿਕਤਾ ਦੇ ਆਧਾਰ ਤੇ ਕਮ ਸੇ ਕਮ ਬੰਦੇ ਨੂੰ ਹੁਣ ਉਮਰ ਵੀ 17 ਦੇ ਹੋ ਗਏ ਨੇ ਜਾਖੜ ਸਾਹਿਬ ਹੁਣ ਤਾਂ ਢਲ ਜਾਣਾ ਚਾਹੀਦਾ ਹੈ ਉਹੀ ਮਾਈਂਡ ਸੈਟ ਉਹੀ ਯੱਕੜ ਉਹੀ ਅਰੋਗੈਂਸ ਮੈਨੂੰ ਲੱਗਦਾ ਕਿ ਹੁਣ ਤਾਂ ਨਿਮਰਤਾ ਹਣੀ ਚਾਹੀਦੀ ਹੈ ਇਸ ਉਮਰ 'ਚ ਸੀ ਇਹੋ ਜੀਆਂ ਗੱਲਾਂ ਨਹੀਂ ਬਾਕੀ ਜਾਖੜ ਸਾਹਿਬ ਬਹੁਤ ਆਪਣੇ ਆਪ ਚੋਂ ਸਿਆਣੇ ਨੇ ਕੀ ਕਹਿੰਦੇ ਸਾਬ ਕਮੇ ਨੂੰ ਇਸ ਬਾਰੇ ਨਹੀਂ ਪਤਾ ਕਿ ਪੰਚਾਇਤੀ ਚੋਣਾਂ ਜਿਹੜੀਆਂ ਪਹਿਲਾਂ ਸਰਪੰਚੀ ਦੀਆਂ ਸੀ ਤਾਂ ਮੈਂਬਰੀ ਦੀਆਂ ਸੀ ਮਾਨ ਸਾਹਿਬ ਉਹ ਤਾਂ ਕਦੇ ਵੀ ਨਹੀਂ ਹੋਈਆਂ ਕਦੇ ਵੀ ਨਹੀਂ ਹੋਈਆਂ ਕਦੇ ਵੀ ਸਿੰਬਲ ਤੇ ਨਹੀਂ ਹੋਈਆਂ ਇਹ ਕਿਹੜੀ ਪੰਚਾਇਤੀ ਚੋਣਾਂ ਦੀ ਗੱਲ ਕਰ ਰਹੇ ਹੋ ਮਾਨ ਸਾਹਿਬ ਮੈਨੂੰ ਪਤਾ ਨਹੀਂ ਕਿਉਂਕਿ ਬਦਲਾਵ ਦੀ ਪਾਰਟੀ ਹੈ ਨਾ ਬਦਲਾਵ ਹੈ ਹਰ ਚੀਜ਼ ਦੇ ਵਿੱਚ ਨੁਕਤਾਚੀਨੀ ਹਰ ਚੀਜ਼ ਦੇ ਵਿੱਚ ਕੋਈ ਨਾ ਕੋਈ ਨਵੀਂ ਗੱਲ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸਮਤੀ ਜਿਹੜੀਆਂ ਸੀ ਉਹੀ ਚੋਣ ਚਿੰਨ੍ਹ ਤੇ ਹੁੰਦੀਆਂ ਸਨ ਪੰਚਾਇਤੀ ਚੋਣਾਂ ਔਰ ਮੈਂਬਰ ਪੰਚਾਇਤ ਔਰ ਸਰਪੰਚ ਦੀ ਚੋਣ ਕਦੇ ਚੁਣਾਬਤੇ ਨਹੀਂ ਹੋਈ ਅਨਦਰ ਥਿੰਗ ਮਾਈਟ ਬੀ ਇਹਨਾਰੇ ਮਨ ਚ ਖਸਤਾ ਹੋਵੇ ਕਿ ਯਾਰ ਇਹ ਨਾ ਹੋਵੇ ਵੀ ਚੋਣ ਚਿੰਤੇ ਲੜੀਏ ਪਿੰਡਾਂ ਚ ਤੇ ਸਾਰੀਆਂ ਹਰ ਜੀਏ ਤੇ ਵਿਰੋਧੀ ਇਹ ਕਹਿਣ ਕਿ ਇਹ ਤਾਂ ਸਰਕਾਰ ਫੇਰ ਹਾਰ ਗਈ ਕਿਉਂਕਿ ਉੱਥੇ ਤਾਂ ਬਾਈਲੈਕਸ਼ਨ ਨਹੀਂ ਨਾ ਹੋਣਾ ਉਹ ਤਾਂ ਜਨਰਲ ਇਲੈਕਸ਼ਨ ਹੈ ਬਾਈਲੈਕਸ਼ਨ ਤਾਂ ਲੁੱਟੀ ਜਾ ਸਕਦੀ ਹੈ ਪੈਸੇ ਨਾਲ ਗੱਲਬਾਤ ਨਾਲ ਸੋ ਇਹਨਾਂ ਨੇ ਖਿਆਲ ਡਰਦਿਆਂ ਨੇ ਮਤਾ ਹੀ ਪਾਸ ਕਰਦੇ ਹੋ ਹਾਲਾਂਕਿ ਉਹ ਹੁੰਦੀਆਂ ਨਹੀਂ ਕਦੇ ਵੀ ਕਿ ਕੋਈ ਪੰਚਾਇਤੀ ਚੋਣਾ ਅਸੀਂ ਇਹ ਪੰਚਾਇਤੀ ਚੋਣਾ ਸੀ ਚੋਣਾਂ ਚਿੰਤੇ ਨਹੀਂ ਲੜਾਂਗਾ ਹਾਂ ਜਿਹੜੇ ਜਿੱਤ ਜਾਣਗੇ ਉਹ ਅਸੀਂ ਅਪਣਾ ਲਾਂਗੇ ਕਹਾਂਗੇ ਸਾਡੀ ਜਿੱਤੇ 70% ਜਿਹੜਾ ਇਹ ਵੀ ਨਾਲ ਕਹਿਆ ਕਿ ਜਿਹੜੇ ਸਰਬਸੰਮਤੀ ਨਾਲ ਹੋਵੇ ਉਹਨਾਂ ਨੂੰ 5 ਲੱਖ ਰੁਪਏ ਦਵਾਂਗੇ ਉਹ ਨਾਲ ਉੱਥੇ ਹਸਪਤਾਲ ਉਹ ਸੇਡਿੰਗ ਹੋ ਜਾਗਾ ਸਰ ਇਹ ਕੋਈ ਨਵੀਂ ਥੋੜੀ ਗੱਲ ਹੈ ਇਹ 5 ਲੱਖ ਰੁਪਏ ਦੀ ਸਕੀਮ ਕਾਂਗਰਸ ਪਾਰਟੀ ਵੇਲੇ ਦੀ ਹੈ ਸਰਬਸੰਮਤੀ ਵੇਲੇ ਦੀ ਰਾਦਰ ਆਈ ਥਿੰਕ ਮੈਨੂੰ ਆਈ ਡੋਨਟ ਨੋ ਮੈਨੂੰ ਯਾਦ ਆਈ 10 ਲੱਖ ਰੁਪਏ ਦੀ ਸੀ ਇਹ ਨਵੀਂ ਕਿਹੜੀ ਗੱਲ ਔਰ ਜਿਹੜੀ ਹਸਪਤਾਲ ਖੋਲਣ ਦੀ ਗੱਲ ਕਰਦੇ ਯਾਰ ਕਿਉਂ ਝੂਠ ਮਾਰੀ ਜਾਂਦੇ ਹੋ ਮਾਨੀ ਸਾਹਿਬ ਕਿਹੜੇ ਸਟੇਡੀਅਮ ਦੀ ਗੱਲ ਕਰਦੇ ਹੋ ਜਿਹੜੇ ਪ੍ਰਾਣੇ ਸਟੇਡੀਅਮ ਸਾਡੇ ਬਣੇ ਹੋਏ ਕਿਰਪਾ ਕਰਕੇ ਉਹਨਾਂ ਦੇ ਵਿੱਚ ਗਾਵਾਂ ਮੱਝਾਂ ਚੱਲ ਰਹੀਆਂ ਉਹਨਾਂ ਨੂੰ ਹੀ ਬਹਾਲ ਕਰ ਲੋ ਆਲਰੇਡੀ ਜੋ ਸਟੇਡੀਅਮਸ ਸਾਡੇ ਕੋਲੇ ਬਣੇ ਆਏ ਇਹੀ ਤਾਂ ਪ੍ਰੋਬਲਮ ਹੈ ਸਿਸਟਮ ਦੀ ਇਹੀ ਤਾਂ ਸਰਕਾਰਾਂ ਦੀ ਦਿੱਕਤ ਹੈ ਵੈਲਨੈਸ ਸੈਂਟਰ ਹੁੰਦੇ ਸੀ ਇੱਕ ਵੈਲਨੈਸ ਸੈਂਟਰ ਜੀਰੇ ਕਰਕੇ ਸਾਡੀ ਕੇਂਦਰ ਦੇ ਹੈਲਥ ਮਹਿਕਮੇ ਨੇ ਸਾਡੀ ਗ੍ਰਾਂਟ ਰੋਕੀ ਵੀ ਹੈ ਇਹਨਾਂ ਨੇ ਮਾਦਿਆ ਸ਼ੇਰਾਂ ਨੇ ਵੈਲਨੈਸ ਸੈਂਟਰ ਨੂੰ ਆਮ ਆਦਮੀ ਸਿਪਾਈ ਕੇ ਸੈਂਟਰ ਬਣਾਤਾ ਜਿੱਥੇ ਸਾਡੀ ਬਣੀ ਸੀ ਜਿਵੇਂ ਵਾਧੀਆਂ ਗਿੱਦੜ ਬਾ ਹਲਕੇ ਚ ਵੈਲਨੈਸ ਸੈਂਟਰ ਆਲਰੇਡੀ ਐਸਟੈਬਲਿਸ਼ ਹੈ ਦੀਸਾ ਨਾ ਉਹ ਉੱਤੇ ਲਿਖਤਾ ਉਹਦਾ ਬੋਰਡ ਲਾਤਾ ਕਿ ਨਾਓ ਇਟਸ ਆਮ ਆਦਮੀ ਪਾਰਟੀ ਕਲੀਨਿਕ ਦਾ ਉਹ ਜਿਹੜਾ ਆਮ ਆਦਮੀ ਖਾਨ ਪਾਰਟੀ ਉਹ ਮਹੱਲਾ ਕਲੀਨਿਕ ਆ ਹੁਣ ਉਹ ਸੈਂਟਰ ਸਰਕਾਰ ਅੜ ਕੇ ਬੈਠੀ ਹੈ ਕਿ ਯਾਰ ਤੁਸੀਂ ਵੈਲਨੈਸ ਸੈਂਟਰ ਦਾ ਨਾਮ ਬਦਲ ਕੇ ਤੁਸੀਂ ਆਮ ਆਦਮੀ ਪਾਰਟੀ ਕਰਤਾ ਆਹਾ ਮਹੱਲਾ ਕਲੀਨਿਕ ਕਰਤਾ ਆਮ ਆਦਮੀ ਪਾਰਟੀ ਦਾ ਕਲੀਨਿਕ ਇਹ ਸੋ ਦੈਟਸ ਦਾ ਪ੍ਰੋਬਲਮ ਮਸ਼ਹੂਰੀ ਦੀ ਜਿਹੜੀ ਆਦਤ ਹੈ ਨਾ ਉਹ ਜਾਂਦੀ ਨਹੀਂ ਹੈ ਬੰਦੇ ਨੂੰ ਤੁਸੀਂ ਮੈਂ ਇਹ ਕਹਿ ਰਿਹਾ ਕਿ ਜਿਹੜੇ ਚਲਦੇ ਸਟੇਡੀਅਮਸ ਹੈਗੇ ਨੇ ਮੈਂ ਦਿਖਾ ਦਿੰਦਾ ਗਿੱਦੜਪਾ ਦੇ ਬਹੁਤ ਸਾਰੇ ਪਿੰਡਾਂ 'ਚ ਸਟੇਡੀਅਮ ਬਣੇ ਨੇ ਬਹਾਲ ਕਰਨਾ ਉਹਨਾਂ ਨੂੰ ਨਵਾਂ ਸਟੇਡੀਅਮ ਬਥੇਰੇ ਹਲਕਿਆਂ 'ਚ ਨਵਾਂ ਔਰ ਮੈਨੂੰ ਦੱਸ ਦੇਣ ਹੁਣ ਤੱਕ ਕਿੰਨੇ ਖੋਲੇ ਕਹਿੰਨ ਨੂੰ ਤਾਂ ਐਲਾਨ ਕਰ ਦਿੰਦੇ ਐ ਮੈਂ ਯਾਦ ਆ ਮੈਂ ਜਦੋਂ ਵਿਧਾਨ ਸਭਾ 'ਚ ਹੁੰਦਾ ਸੀ ਇਹਨਾਂ ਐਮ ਐਲ اے ਕਹਿੰਦਾ ਸੀ ਜੀ ਉੱਥੇ ਸਟੇਡੀਅਮ ਬਣਾ ਦਿਓ ਕਹਿੰਦੇ ਨਹੀਂ ਨਹੀਂ ਉੱਥੇ ਮਨਰੇਗਾ ਦੇ ਰਾਹੀਂ ਸਟੇਡੀਅਮ ਬਣਾ ਦਿਆਂਗੇ ਹੁਣ ਤੱਕ ਮੈਂ ਅੱਜ ਤੁਹਾਨੂੰ ਕਹਿੰਦਾ 2.5 ਸਾਲ ਹੋ ਗਏ ਇੱਕ ਸਟੇਡੀਅਮ ਸਰਕਾਰ ਦੱਸ ਦੇ ਵੀ ਅਸੀਂ ਪੈਸੇ ਲਾ ਕੇ ਬਣਾਇਆ ਜੇ ਕੋਈ ਬਣਿਆ ਹੋਣਾ ਉਹ ਮਨਰੇਗਾ ਦੇ ਤਹਿਤ ਉਹ ਮਨਰੇਗਾ ਜਿਹਨੂੰ ਕਾਂਗਰਸ ਪਾਰਟੀ ਨੇ ਕਿਤੇ ਲਾਗੂ ਕੀਤਾ ਸੀ ਉਸ ਮਨਰੇਗਾ ਦੇ ਤਹਿਤ ਕੋਈ ਸਟੇਡੀਅਮ ਢਾਈ ਸਾਲਾਂ ਚ ਬਣਿਆ ਹੋਣਾ ਆਦਰਵਾਈਜ਼ ਕੋਈ ਸਟੇਡੀਅਮ ਇਹਨਾਂ ਨੇ ਹਜ ਤੱਕ ਸਥਾਪਿਤ ਨਹੀਂ ਕੀਤਾ ਸਰਦਾਰਵਾਲ ਡੀਜੀਪੀ ਦੀ ਦੰਬੀ ਨੂੰ ਕਿਵੇਂ ਦੇਖਦੇ ਹੋ ਡੀਜੀਪੀ ਨੂੰ ਸਰਵ ਕਰਕੇ ਕਹਿੰਦੇ ਕਿ ਲੋਅ ਐ ਨੋਟਿਸ ਕਿੱਥੀ ਵੀ ਨਹੀਂ ਦੂਸਰੇ ਪਾਸੇ ਸੋ ਵਾਈ ਵਾਈ ਟੂ ਡੀਜੀਪੀ ਤਲਬ ਯਾਰ ਇੱਥੇ ਤੱਕ ਕਹਿੰਦੇ ਕਿ ਤੁਹਾਡੀ ਐਡਮਿਨਿਸਟ੍ਰੇਸ਼ਨ ਵੀਕ ਹੈ ਮਾਨ ਸਾਹਿਬ ਮੁੱਖ ਮੰਤਰੀ ਸਾਹਿਬ ਤੁਸੀਂ ਐਡਮਿਨਿਸਟ੍ਰੇਸ਼ਨ ਤੁਹਾਡੀ ਵੀਕ ਹੈ ਤੁਹਾਨੂੰ ਪਤਾ ਹੈ ਬੀ ਮੈਚੁਰ ਰਿਟਾਇਰਮੈਂਟ ਕਿੰਨੇ ਲੋਕ ਲੈ ਗਏ ਨੇ ਪੁਲਿਸ ਵਾਲੇ ਕਿਉਂਕਿ ਪੁਲਿਸ ਵਾਲਿਆਂ ਤੇ ਕਿਸੇ ਤਰੀਕੇ ਦਾ ਨਾਤਾ ਉਹਨਾਂ ਨੂੰ ਖੁੱਲ ਕੇ ਕੰਮ ਕਰਨ ਦਿੱਤਾ ਜਾ ਰਿਹਾ ਹੈ ਸ਼ਾਨੂ ਉਹਨਾਂ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ ਰਿਟਾਇਰਮੈਂਟ ਲੈ ਗਏ ਲੋਕ ਖਬਰ ਲੱਗੀ ਸੀ ਕੱਲ ਤੁਸੀਂ ਟ੍ਰਿਬਿਊਨ ਚ ਵੜੀ ਹੋਣੀ ਹੈ ਔਰ ਕਈਆਂ ਨੇ ਇੱਛਾ ਜ਼ਾਹਿਰ ਕੀਤੀ ਹੈ ਕਿ ਅਸੀਂ ਰਿਟਾਇਰ ਹੋਣਾ ਹੈ ਜਿਹੜੇ 50 50 70 70 ਲੱਖ ਰੁਪਏ ਤਨਖਾਹ ਲੈ ਰਹੇ ਨੇ ਪੁਲਿਸ ਵਾਲੇ ਮੈਂ ਨਹੀਂ ਕਹਿੰਦਾ ਕਿ ਪੁਲਿਸ ਚੰਗਾ ਕਰ ਰਹੀ ਹੈ ਬਿਲਕੁਲ ਨਹੀਂ ਚੰਗਾ ਹੋ ਰਿਹਾ ਐਂਡੂਰਾ ਜ਼ਿੰਮੇਦਾਰ ਤਾਂ ਗ੍ਰਹਿ ਮੰਤਰੀ ਹੈ ਤਲਬ ਕੀ ਨੂੰ ਕਰਨਾ ਹੈ ਡੀਜੀਪੀ ਨੂੰ ਵਿਚਾਰੇ ਨੂੰ ਕਿਉਂ ਤਲਬ ਕੀਤਾ ਤਲਬ ਤਾਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਹੀ ਹੋਣਾ ਚਾਹੀਦਾ ਮਾਫੀ ਮੰਗਣੀ ਚਾਹੀਦੀ ਹੈ ਦਿਨ ਦਿਹਾੜੇ ਕਤਲਿਆਂ ਮ ਗੋਲੀਆਂ ਕੱਲ ਫਿਰੋਜ਼ਪੁਰ ਚ ਜੋ ਹੋਇਆ ਗੋਲੀਆਂ ਚਲਾ ਲ ਚਲਾ ਕੇ ਛੱਲੀ ਕਰ ਦਿੱਤਾ ਇਹ ਮੈਨੂੰ ਲੱਗਦਾ ਹੀ ਨਹੀਂਗਾ ਪੰਜਾਬ ਹੈ ਇਹ ਤਾਂ ਬਿਹਾਰ ਤੋਂ ਟੱਪ ਗਿਆ ਹੈ ਔਰ ਇਹ ਜ਼ਿੰਮੇਵਾਰੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਲੈਣੀ ਚਾਹੀਦੀ ਹੈ ਗ੍ਰਹਿ ਮੰਤਰੀ ਉਹ ਨੇ ਚੀਫ ਮਿਨਿਸਟਰ ਉਹ ਨੇ ਡੀਜੀ ਨਹੀਂ ਹੈ ਜੀ ਜਿ ਰਕੂਗਾ ਹਾਂਜੀ ਹਾਂਜੀ ਕਰਦੇ ਆ ਜੀ ਜੀ ਦੀ ਤਲਬੀ ਜਾਣੀ ਕਿ ਲੋਕਾਂ ਦੀ ਅੱਖਾਂ ਠੰਡਾ ਕਰੀ ਅਸੀਂ ਪੀਆਲ ਪਾਈ ਸੀ ਹਾਈ ਕੋਰਟ ਵਿੱਚ ਕਿਦੜ ਬਾਅਦ ਸਿਵਰੇਜ ਨੂੰ ਲੈ ਕੇ ਕੀ ਤੁਹਾਡੇ ਕੋਲ ਡਾਟਾ ਆਇਆ ਸੀਗਾ ਤੇ ਕੋਰਟ ਨੇ ਵੀ ਕਿਹਾ ਕਿ ਰਿਪੋਰਟ ਮੰਗਿਆ ਸਰ ਦੇਖੋ 5 ਕਰੋੜ ਰੁਪਇਆ ਇਹਨਾਂ ਨੇ ਆਪਦੀ ਰੈਲੀ ਤੇ ਲਾਤਾ ਮੋੜ ਆਰਟੀਆਈ ਦੀ ਇਨਫੋਰਮੇਸ਼ਨ ਹੈ ਹੁਣ ਸੰਗਦਰਸ਼ਨ ਕਰ ਰਹੇ ਗਿਦੜ ਬਾਦੇ ਵਿੱਚ ਪੈਸੀ ਆਰਟੀ ਪਾ ਲਿਓ 50 ਲੱਖ ਰੁਪਏ ਦਾ ਇੱਕ ਸੰਗਦਰਸ਼ਨ ਹੋ ਰਿਹਾ ਹੁਣ ਸਾਡੇ ਗਿੱਦੜਬਾ ਨਾ ਕੇਵਲ ਗਿੱਦੜਬਾ ਤੇ ਮੁਕਸਰ ਇਹ ਗਿੱਦੜਬਾ ਮੁਕਸਰ ਦੀ ਗੱਲ ਨਹੀਂ ਉਹ ਤਾਂ ਮੈਂ ਪੀਆਈਐਲ ਉਥੋਂ ਦੀ ਪਾਈ ਹੈ ਕਿਸੇ ਸ਼ਹਿਰ ਦੇ ਵਿੱਚ ਸੀਵਰੇਜ ਦਾ ਇੰਨਾ ਮਾੜਾ ਹਾਲ ਹੈ ਪਾਣੀ ਸੜਕਾਂ ਤੇ ਤਰਿਆ ਫਿਰਦਾ ਇਹਨਾਂ ਕੋਲੇ ਪੁਖਤਾ ਬੰਦੋਬਸਤ ਤੇ ਮਸ਼ੀਨਾਂ ਨਹੀਂ ਹੈ ਜੀਰੇ ਨਾਲ ਡੀਸਿਲਟਿੰਗ ਕਰਨੀ ਸੀ ਉਹ ਸਿਲਟ ਕੱਢਣੀ ਹੁੰਦੀ ਹੈ ਹਰ ਸਾਲ ਪੂਰੇ ਅਸਤੇ ਬੱਕਟ ਮਸ਼ੀਨ ਚਾਹੀਦੀ ਹੈ ਸੁਪਰ ਸਕਰ ਮਸ਼ੀਨ ਚਾਹੀਦੀ ਹੈ ਇਹਨਾਂ ਕੋਲੇ ਹੈ ਨਹੀਂ ਹੈ ਸੁਪਰ ਸਕਰ ਕਿਰਾਏ ਤੇ ਲੈਂਦੇ ਆ ਇਹਨਾਂ ਕੋਲੇ ਪੈਸਾ ਦੇਣ ਨੂੰ ਹੈ ਨਹੀਂ ਕਿਉਂਕਿ ਉਹਰਾ ਕਾਫੀ ਕਿਰਾਇਆ ਜੇ 2 ਕਿਲੋਮੀਟਰ ਦਾ ਤੁਸੀਂ ਸਾਫ ਕਰਾਉਣਾ ਤੇ ਮੇਰੇ ਖਿਆਲ ਕਰੋੜ ਰੁਪਈਆ ਕੇ 50 70 ਲੱਖ ਰੁਪਈਆ ਚਾਹੀਦਾ ਹੈ ਸੁਪਰ ਸਕਰ ਮਸ਼ੀਨ ਨਾਲ ਉਹ ਸਾਰਾ ਉਹ ਇਹਨਾਂ ਨੇ ਸਫਾਈ ਨਹੀਂ ਕੀਤੀ ਮੀਂਹ ਨਾਲ بارش ਨਾਲ 2.5 ਸਾਲਾਂ ਤੋਂ ਉਹ ਜੰਮ ਗਿਆ ਪਾਣੀ ਮਲ ਕੇ ਸੜਕਾਂ ਤੇ ਤੁਰੇ ਫਿਰਦਾ ਫਿਰ ਮੈਂ ਇਹਨਾਂ ਨੂੰ ਚਿੱਠੀਆਂ ਲਿਖੀਆਂ ਮੰਤਰੀ ਨੂੰ ਲਿਖੀਆਂ ਇਸ ਦੇ ਬਾਅਦ ਜੇ ਕੋਈ ਕੰਮ ਨਹੀਂ ਚੱਲਿਆ ਤਾਂ ਫਿਰ ਮੈਂ ਹਾਈ ਕੋਰਟ ਜਾ ਕੇ ਇੱਕ ਪੀਐਲ ਪਾਈ ਹੈ ਔਰ ਮੈਂ ਇਹ ਚਾਹਨਾ ਸਾਰੇ ਸ਼ਹਿਰਾਂ ਨੂੰ ਕਾਂਗਰਸ ਦੇ ਸਾਰੇ ਲੋਕਾਂ ਨੂੰ ਕਿ ਸਾਰੇ ਜਗ੍ਹਾ ਤੇ ਜਿੱਥੇ ਸਰਕਾਰ ਕੰਮ ਨਹੀਂ ਇਹ ਕਰ ਰਹੀ ਉਥੇ ਪੀਐਲ ਪਾਓ ਇਹ ਬੇਸਿਕ ਨੀਡ ਹੈ ਸ਼ਹਿਰਾਂ ਦੇ ਵਿੱਚ ਵਾਟਰ ਵਰਕਸ ਤੇ ਸੀਵਰੇਜ ਦਾ ਪਾਣੀ ਜਿਹੜਾ ਹੈ ਸੀਵਰੇਜ ਦਾ ਬੈਕ ਮਾਰ ਰਿਹਾ ਬਹੁਤ ਮਾੜਾ ਹਾਲ ਹੈ ਸੋ ਫਿਰ ਇਹਨਾਂ ਨੇ ਕਿਹਾ ਕਿ ਰਾਜਾ ਬੜੀ ਨੀ ਰਾਜਨੀਤੀ ਕਰਦੇ ਹੈ ਜੱਜ ਸਾਹਿਬ ਨੇ ਕਿਹਾ ਰਾਜਨੀਤੀ ਕਿਉਂ ਨਾ ਕਰਨ ਤੁਸੀਂ ਉਥੇ ਸੀਵਰੇਜ ਸਿਸਟਮ ਠੀਕ ਹੈ ਅੱਜ ਉਥੇ ਜੀ ਨਿਊਜ਼ ਦੀ ਟੀਮ ਵੀ ਗਈ ਸੀ ਮੈਂ ਇਹ ਚਾਹਨਾ ਕਿ ਤੁਸੀਂ ਸਾਰੇ ਜਾ ਕੇ ਜਾ ਕੇ ਦਿਖਾਓ ਇੱਕ ਇੱਕ ਘਰ ਨੂੰ ਪੁੱਛੋ ਸ਼ਹਿਰ ਚ ਕਿਸੇ ਚ ਚਲੇ ਜਾਓ ਬਹੁਤ ਜਾੜਾ ਮਾਲਾ ਮਾੜਾ ਹਾਲ ਜਿਹੜਾ ਸੀਵਰੇਜ ਸਿਸਟਮ ਦਾ ਹੈ ਇਹ ਗੱਲਾਂ ਸਟੇਡੀਅਮ ਦੀਆਂ ਗੱਲਾਂ ਕਰਦੇ ਆ ਸਾਨੂੰ ਤਾਂ ਸੀਵਰੇਜ ਦਾ ਪਾਣੀ ਤੋਂ ਹੀ ਵਿਚਾ ਦਿਓ ਜਿਹੜਾ ਬੈਕ ਮਾਰੀ ਜਾਂਦਾ ਉੱਥੇ ਸਫਾਈ ਕਰਦੇ ਹੋ ਮਾਨ ਸਾਹਿਬ ਅਮਰ ਸਰ ਦੇ ਵਿੱਚ ਰੈਜ਼ੀਡੈਂਟ ਡਾਕਟਰ ਦੇ ਨਾਲ ਛੇੜਛੜ ਹੋਈ ਹੈ ਕੱਲ ਰਾਤੀ ਪਰਚਾ ਦਿੱਤਾ ਪ੍ਰਿੰਸੀਪਲ ਜਿਹੜੇ ਮੈਡੀਕਲ ਕਾਲਜ ਦੇ ਪ੍ਰਿੰਸੀਪਲ ਨੇ ਜਿਵੇਂ ਦੇਖਦੇ ਸੀਨ ਕੋਲ ਬਤਾ ਤਾ ਬਾਦ ਦੇਖੋ ਜੀ ਦੇਖੋ ਜੀ ਨਹੀਂ ਨਹੀਂ ਦੇਖੋ ਮੈਂ ਇਹੋ ਜਿਹੇ ਲੋਕ ਹੁੰਦੇ ਐ ਮਾੜੇ ਅੰਸਰ ਹੁੰਦੇ ਦੇਖੋ ਹਰ ਗੱਲ ਮੈਂ ਇਹ ਨਹੀਂ ਕਿ ਤੁਹਾਨੂੰ ਵੀ ਪੰਜਾਬ ਸਰਕਾਰ ਦੀ ਜ਼ਿੰਮੇਵਾਰੀ ਐ ਡੀਜੀ ਦੀ ਜ਼ਿੰਮੇਵਾਰੀ ਐ ਕੋਈ ਬੰਦਾ ਹਰਕਤ ਕਰ ਦੇ ਗਲਤ ਹਰਕਤ ਕਰ ਦੇ ਉਹਦੇ ਚ ਕੋਈ ਸਰਕਾਰ ਦਾ ਤੇ ਡੀਜੀ ਦਾ ਵੀ ਨਹੀਂ ਕੋਈ ਕਸੂਰ ਹੁੰਦਾ ਆ ਹਾਂ ਸਰਕਾਰ ਨੂੰ ਮੌਕੇ ਤੇ ਕੌਗਨੀਸ਼ੈਂਸ ਲੈ ਕੇ ਬੰਦੀ ਕਾਰਵਾਈ ਕਰਕੇ ਇਹ ਨਿਚੋੜ ਦੇਣਾ ਚਾਹੀਦਾ ਇਹੋ ਜਿਹੇ ਲੋਕਾਂ ਨੂੰ ਜਿਹੜੇ ਧੀਆਂ ਪੇੜਾ ਨੂੰ ਇਸ ਤਰ੍ਹਾਂ ਦਾ ਵਰਤੀਰਾ ਕਰਦੇ ਐ ਉਹਨਾਂ ਨੂੰ ਛੱਡਣਾ ਨਹੀਂ ਚਾਹੀਦਾ ਤਾਂ ਜੋ ਅਹਿਸਾਸ ਸਬਕ ਸਖਾਓ ਕਿ ਦੁਨੀਆ ਯਾਦ देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप